ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਰਜਿੰਦਰ ਸਿੰਘ ਧਾਮੀ ਐਡਵੋਕੇਟ ਸਾਹਿਬ ਕੱਲ੍ਹ ਚੌਕ ਮਹਿਤਾ ਗਏ ਸੀ, ਜਿਹੜਾ ਹੈੱਡਕੁਆਟਰ ਹੈ ਦਮਦਮੀ ਟਕਸਾਲ ਦਾ, ਹਰਨਾਮ ਸਿੰਘ ਧੁੰਮਾ ਨੂੰ ਜਾਂ ਕਹਿ ਲਓ ਹਰਨਾਮ ਸਿੰਘ ਖਾਲਸਾ ਨੂੰ ਮਿਲਣ, ਜਿਹੜੇ ਕਿ ਮੁਖੀ ਨੇ ਅੱਜ ਕੱਲ੍ਹ ਦਮਦਮੀ ਟਕਸਾਲ ਦੇ ਜਾਂ ਸੰਤ ਸਮਾਜ ਦੇ ਪ੍ਰਧਾਨ ਵੀ ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਜੇ ਗਿਆਨੀ ਕੁਲਦੀਪ ਸਿੰਘ ਨੇ, ਗੜਗੱਜ ਸਾਹਿਬ ਨੇ ਜਿਹੜਾ ਬਣਾਇਆ ਹੋਇਆ ਸ਼੍ਰੋਮਣੀ ਕਮੇਟੀ ਦਾ, ਅਕਾਲ ਤਖਤ ਦਾ ਜਥੇਦਾਰ ਹੈ, ਜਿਹਨੂੰ ਕਿਸੇ ਨੇ ਪ੍ਰਵਾਨ ਨਹੀਂ ਹਾਲੇ ਤੱਕ ਕੀਤਾ, ਨਾ ਨਿਹੰਗ ਸਿੰਘ ਜਥੇਬੰਦੀਆਂ ਨੇ, ਨਾ ਸੰਤ ਸਮਾਜ ਨੇ, ਯਾਨੀ ਸਰਬ ਪ੍ਰਵਾਨਿਤ ਜਥੇਦਾਰ ਜੋ ਨਹੀਂ ਹੈ, ਜੋ ਰਾਤ ਦੇ ਹਨੇਰੇ 'ਚ ਜਿਸ ਨੇ ਜਿਹੜਾ ਹੈ ਸੇਵਾ ਸੰਭਾਲੀ ਔਰ ਕਿਸੇ ਜਥੇਬੰਦੀ ਨੂੰ ਐਸਜੀਪੀਸੀ ਨੇ ਨਹੀਂ ਬੁਲਾਇਆ, ਅਜਿਹੇ ਜਥੇਦਾਰ ਨੇ ਜੇ ਕੌਮ ਦੇ ਨਾਮ ਸੰਦੇਸ਼ ਦਿੱਤਾ ਤਾਂ ਫਿਰ ਅਸੀਂ ਕਰਾਂਗੇ ਉਹਦਾ ਵਿਰੋਧ। ਇਹ ਗੱਲ ਕਹੀ ਸੀ ਹਰਨਾਮ ਸਿੰਘ ਧੁੰਮਾ ਨੇ ਤੇ ਉਹਨੂੰ ਮਨਾਉਣ ਗਏ ਸੀ ਕਿ ਯਾਰ ਤੂੰ ਮੰਨ ਜਾ। ਧਾਮੀ ਤੇ ਧੁੰਮੇ ਦੀ ਵੈਸੇ ਦੋਸਤੀ ਕਾਫੀ ਜ਼ਿਆਦਾ ਮੰਨੀ ਜਾਂਦੀ ਹੈ, ਕਾਫੀ ਕਰੀਬੀ ਨੇ। ਕਦੇ-ਕਦੇ ਤਾਂ ਇਉਂ ਲੱਗਦਾ ਹੈ ਕਿ ਇਹ ਮੈਚ ਫਿਕਸਿੰਗ ਹੁੰਦੀ ਹੈ, ਮਿਲ ਕੇ ਖੇਡਦੇ ਨੇ। ਲੇਕਿਨ ਕੱਲ੍ਹ ਦੀ ਮੀਟਿੰਗ ਤੋਂ ਬਾਅਦ ਜਿਵੇਂ ਪ੍ਰੈਸ ਨੂੰ ਦੱਸਿਆ ਦੋਨਾਂ ਨੇ ਖੜ੍ਹ ਕੇ, ਤੇ ਉਹਦੇ ਤੋਂ ਤਾਂ ਨਹੀਂ ਲੱਗਦਾ ਕਿ ਜਿਹਨੂੰ ਕਹਿੰਦੇ ਨਾ ਪੱਤਰਕਾਰੀ 'ਚ, ਕੱਲ੍ਹ ਦੀ ਮੀਟਿੰਗ ਬੇਸਿੱਟਾ ਰਹੀ। ਪਰ ਦਰਸ਼ਕੋ, ਅੱਜ ਦੀ ਇਸ ਵੀਡੀਓ 'ਚ ਇਹੀ ਜਿਹੜਾ ਘੱਲੂਘਾਰਾ ਦਿਵਸ ਹੈ, ਜਿਹੜਾ ਘੱਲੂਘਾਰਾ ਹਫ਼ਤਾ ਹੈ, 1984 ਦਾ ਜਿਹੜਾ ਘੱਲੂਘਾਰਾ ਹੋਇਆ ਸੀ, ਉਸ ਹਫ਼ਤੇ ਦੇ ਦੌਰਾਨ ਅੱਜ ਤੀਜਾ ਦਿਨ ਹੈ ਤੇ ਇਹ ਤੇ ਆਪਾਂ ਸਾਰੀ ਗੱਲਬਾਤ ਕਰਨੀ ਹੈ ਕਿ ਹੁਣ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸੁਪੁੱਤਰਾਂ ਭਾਈ ਈਸ਼ਰ ਸਿੰਘ ਤੇ ਭਾਈ ਇੰਦਰਜੀਤ ਸਿੰਘ ਨੇ ਵੀ ਕਹਿਤਾ ਕਿ ਸ਼੍ਰੋਮਣੀ ਕਮੇਟੀ ਵਾਲਿਓ, ਰੋਕ ਲਓ ਇਸ ਜਥੇਦਾਰ ਨੂੰ, ਅਸੀਂ ਨਹੀਂ ਉਹਨਾਂ ਤੋਂ ਸਨਮਾਨ ਲੈਣਾ। ਤੋ ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਆਪਾਂ ਕਰਨੀ ਹੈ। ਲੇਕਿਨ ਮੈਂ ਬਹੁਤ ਦਿਨਾਂ ਬਾਅਦ ਇਹ ਅਪੀਲ ਕਰ ਰਿਹਾ ਕਿ ਭਾਈ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਤੁਸੀਂ ਕਹੋ ਜੀ ਇਹ ਕਿਉਂ ਬਹੁਤ ਦਿਨਾਂ ਬਾਅਦ? ਉਹ ਇਸ ਕਰਕੇ ਕਿ ਮੈਂ ਦੇਖਿਆ, ਮੈਂ ਕਿਹਾ ਨਹੀਂ, ਬਲਕਿ ਅਨਸਬਸਕ੍ਰਾਈਬ ਹੋਣ ਲੱਗ ਗਏ। ਪਤਾ ਨਹੀਂ ਦੋਸਤਾਂ ਨੂੰ ਸ਼ਾਇਦ ਇਉਂ ਲੱਗਦਾ ਹੈ ਕਿ ਵੀ ਜਦੋਂ ਇੱਕ ਵਾਰੀ ਕਰ ਲਿਆ ਨਾ, ਉਹ ਸਬਸਕ੍ਰਾਈਬ ਹੁੰਦਾ ਹੈ। ਮੈਨੂੰ ਇੱਕ ਮੇਰਾ ਫੈਨ ਮਿਲਿਆ, ਉਹ ਕਹਿੰਦਾ ਜੀ ਮੈਂ ਹਰ ਰੋਜ਼ ਤੁਹਾਨੂੰ ਕਰੀ ਜਾਂਦਾ। ਉਹ ਮੈਂ ਕਿਹਾ ਭਾਈ ਮੈਂ ਆਲਰੇਡੀ ਪਾ ਚੁੱਕਿਆ ਹਾਂ, ਹਰ ਰੋਜ਼ ਕਰਨ ਦੀ ਲੋੜ ਨਹੀਂ, ਇੱਕੋ ਵਾਰੀ ਤੁਸੀਂ ਸਬਸਕ੍ਰਾਈਬ ਦਾ ਬਟਨ ਦੱਬ ਲਓ, ਉਹ ਹੋ ਜਾਂਦਾ ਹੈ। ਖੈਰ, ਮੈਂ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਜਾਂ ਜਿਹੜੇ ਨਵੇਂ ਜੁੜੇ ਨੇ, ਜਾਂ ਜਿਨ੍ਹਾਂ ਨੂੰ ਤੁਸੀਂ ਰਿਕਮੈਂਡ ਕਰਦੇ ਹੋ, ਉਹਨਾਂ ਨੂੰ ਬੇਨਤੀ ਹੈ ਕਿ ਇਸ ਨੂੰ ਸਬਸਕ੍ਰਾਈਬ ਕਰ ਲਓ। ਗੱਲ ਆਪਾਂ ਪਤੇ ਦੀ ਕਰੀਏ, ਜਿੱਥੇ ਆਪਾਂ ਅੱਜ ਮਸਲੇ ਦੀ ਗੱਲ ਕਰ ਲਈਏ।
ਦੇਖੋ, ਮਸਲੇ ਦੀ ਗੱਲ ਤਾਂ ਬੜੀ ਸਿੰਪਲ ਹੈ ਕਿ ਹਰਜਿੰਦਰ ਸਿੰਘ ਧਾਮੀ ਜੋ ਸਾਡੇ ਪ੍ਰਧਾਨ ਸਾਹਿਬ ਨੇ, ਬਹੁਤ ਵਾਰ ਗੱਲ ਕੀਤੀ ਹੈ ਵੀ ਇੱਕ ਕੁਰਸੀ ਹੁੰਦੀ ਹੈ, ਕੁਰਸੀ ਤੇ ਜੇ ਵੱਡਾ ਬੰਦਾ ਬਣੇ ਤਾਂ ਕੁਰਸੀ ਵੀ ਵੱਡੀ ਬਣ ਜਾਂਦੀ ਹੈ, ਤੇ ਜੇ ਵੱਡੀ ਕੁਰਸੀ ਤੇ ਛੋਟਾ ਬੰਦਾ ਬੈਠ ਜੇ, ਉਹ ਵੀ ਛੋਟੀ ਹੋ ਜਾਂਦੀ ਹੈ। ਮੈਨੂੰ ਨਹੀਂ ਪਤਾ, ਪਰ ਤੁਸੀਂ ਇੱਕ ਐਨਾਲਿਸਿਸ ਕਰੋ ਕਿ ਜਿਹੜੀ ਕੁਰਸੀ ਤੇ ਵੱਡੇ ਵੱਡੇ ਬੰਦੇ ਮਾਸਟਰ ਤਾਰਾ ਸਿੰਘ ਤੋਂ ਲੈ ਕੇ ਗੁਰਚਰਨ ਸਿੰਘ ਟੌਹੜਾ ਤੱਕ ਬੰਦੇ ਬੈਠੇ ਹੋਣ, ਉੱਥੇ ਹਰਜਿੰਦਰ ਸਿੰਘ ਧਾਮੀ ਬੈਠ ਗਏ। ਤੇ ਧਾਮੀ ਸਾਹਿਬ ਨੇ ਜਦੋਂ ਦੇ ਆਏ ਨੇ, ਕੀ ਉਹਨਾਂ ਦੇ ਇਤਿਹਾਸ ਦੇ ਵਿੱਚ ਲਿਖਣਗੇ ਕੀ ਕਿ ਮੈਂ ਕਿਹੜਾ ਕੰਮ ਕੀਤਾ, ਕੀ ਕੀਤਾ? ਕੋਈ ਕੰਮ ਉਹਨਾਂ ਦਾ ਸਫਲ ਹੋਇਆ? ਵੈਸੇ ਇਹ ਵੀ ਦੇਖ ਲਓ। ਕੋਈ ਗੱਲ ਉਹਨਾਂ ਨੇ ਮੰਨੀ ਹੈ ਅਕਾਲ ਤਖਤ ਸਾਹਿਬ ਦੀ? ਇਹ ਵੀ ਦੇਖ ਲਓ। ਆਹ ਜਿਹੜੇ ਹੁਣ ਹਾਲਾਤ ਬਣੇ ਨੇ, ਇਹਦੇ 'ਚ ਧਾਮੀ ਨੂੰ ਬਰੀ ਨਹੀਂ ਕੀਤਾ ਜਾ ਸਕਦਾ। 2 ਦਸੰਬਰ ਦੇ ਹੁਕਮਨਾਮੇ ਨੂੰ ਜਿਹੜਾ ਲਾਗੂ ਕਰਾਉਣ ਦੀ ਡਿਊਟੀ ਐਸਜੀਪੀਸੀ ਦੀ ਸੀ, ਇਹ ਤਾਂ ਆਪ ਛੱਡ ਕੇ ਚਲੇ ਗਏ। ਇਹ ਤਾਂ ਭਗੌੜਾ ਹੀ ਹੋ ਗਏ ਆਪ ਉੱਥੇ। ਚਾਹੇ ਕਦੇ ਪ੍ਰਧਾਨਗੀ ਛੱਡਤੀ, ਕਦੇ ਅਸਤੀਫਾ ਦੇਤਾ ਸੱਤ ਮੈਂਬਰੀ ਕਮੇਟੀ ਤੋਂ। ਉਸ ਤੋਂ ਪਹਿਲਾਂ ਕਿਹੜਾ ਮੰਨਦੇ ਸੀ? ਕਿੱਥੇ ਆ ਜਿਹੜਾ ਐਸਜੀਪੀਸੀ ਵੱਲੋਂ ਚੈਨਲ ਚਲਾਉਣ ਦੀ ਗੱਲ ਆਈ ਸੀ? ਅਕਾਲ ਤਖਤ ਦੇ ਜਥੇਦਾਰ ਨੇ ਕਹੀ ਸੀ, ਉਹ ਹੁਕਮ ਮੰਨਣਾ ਚਾਹੀਦਾ ਸੀ, ਨਹੀਂ ਮੰਨਿਆ। ਸੰਗਤ ਦਾ ਪੈਸਾ ਲੱਗਣਾ ਚਾਹੀਦਾ ਸੀ। ਛੋਟੇ ਛੋਟੇ ਪਰਿਵਾਰ ਦਾ ਚੈਨਲ ਚਲਾਈ ਜਾਂਦੇ ਨੇ, ਨਵੇਂ ਨਵੇਂ ਮੁੰਡੇ ਚੈਨਲ ਚਲਾਈ ਜਾਂਦੇ ਨੇ। ਐਸਜੀਪੀਸੀ ਕਿਉਂ ਨਹੀਂ ਚਲਾ ਸਕਦੀ? ਉਹ ਸਭ ਨੂੰ ਪਤਾ ਹੈ ਕਿ ਕਿਉਂ ਨਹੀਂ ਚਲਾ ਸਕਦੀ, ਕਿਹਦੇ ਲਈ ਨਹੀਂ ਚਲਾਇਆ, ਕੌਣ ਹੁਣ ਗੁਰਬਾਣੀ ਚਲਾ ਰਿਹਾ, ਕੌਣ ਗੁਰਬਾਣੀ ਦਾ ਵਪਾਰ ਕਰ ਰਿਹਾ ਹੈ। ਇਹ ਕਿਸੇ ਨੂੰ ਕੌਣ ਲੁਕਿਆ ਛਿਪਿਆ ਥੋੜ੍ਹੀ ਹੈ। ਤੇ ਵੀ ਕਿਵੇਂ ਹੁੰਦਾ? ਜਥੇਦਾਰ ਗਿਆ, ਆਏ ਨਹੀਂ। ਜਦੋਂ ਸੁਖਬੀਰ ਸਿੰਘ ਬਾਦਲ ਗਿਆ, ਉਦੋਂ ਆ ਗਏ। ਤੇ ਪਤਾ ਨਹੀਂ ਸਕ੍ਰਿਪਟਡ ਸੀ ਵੀ ਅਸੀਂ ਜਥੇਦਾਰ 26 ਦਿਨਾਂ ਚ ਤਿੰਨ ਜਥੇਦਾਰ ਲਾਂਭੇ ਕਰਤੇ, ਹੁਣ ਤਾਂ ਆ ਜਾਓ। ਜਿਹੜੀ ਕਾਮਯਾਬੀ ਕੀ ਹੈ? ਹੁਣ ਕੱਲ੍ਹ ਹਰਨਾਮ ਸਿੰਘ ਧੁੰਮਾ ਤੇ ਉਹ ਹੁਣ ਜਿਹੜਾ ਕਹਿੰਦੇ ਵੀ ਮੈਂ ਤਾਂ ਨਹੀਂ, ਅਸੀਂ ਨਹੀਂ ਕਹਿੰਦੇ, ਆਪਦੇ ਸਟੈਂਡ ਤਾਂ ਪੱਕਾ ਹੈ ਸਾਡਾ, ਅਸੀਂ ਨਹੀਂ ਬੋਲਣ ਦੇਣਾ ਇਹਨੂੰ ਗਿਆਨੀ ਗੜਗੱਜ ਨੂੰ ਉੱਥੇ। ਉਹਨੂੰ ਕਿਸੇ ਨੇ ਪ੍ਰਵਾਨ ਨਹੀਂ ਕੀਤਾ। ਜਿਹੜਾ ਬੰਦਾ ਪ੍ਰਵਾਨ ਨਹੀਂ, ਜਿਹੜਾ ਬੰਦਾ ਘੋਰ ਉਲੰਘਣਾ ਕਰਕੇ ਮਰਿਆਦਾ ਦੀ, ਸਿੱਖੀ ਦੀ ਉਲੰਘਣਾ ਕਰਕੇ ਬਣਿਆ ਹੋਵੇ, ਸੇਵਾ ਸੰਭਾਲੀ ਹੋਵੇ, ਉਹਨੂੰ ਨਹੀਂ ਅਸੀਂ ਬੋਲਣ ਦੇਣਾ। ਹੁਣ ਇਕੱਲਾ ਨਹੀਂ, ਦਮਦਮੀ ਟਕਸਾਲ ਦਾ ਮੁਖੀ ਹੁਣ ਇਕੱਲਾ ਨਹੀਂ ਹੈ, ਹੋਰ ਜਥੇਬੰਦੀਆਂ ਵੀ ਨਾਲ ਆ ਗਈਆਂ। ਹੁਣ ਤਾਂ ਸਿੱਖ ਸਟੂਡੈਂਟ ਫੈਡਰੇਸ਼ਨ ਨਾਲ ਆ ਗਈ, ਹੋਰ ਸਿੱਖ ਸੰਸਥਾਵਾਂ। ਹੁਣ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵੀ ਜਿਹੜੇ ਪੁੱਤਰਾਂ ਨੇ ਕਹਿਤਾ। ਵੈਸੇ ਮੈਂ ਤੁਹਾਨੂੰ ਇਹ ਵੀ ਦੱਸਦਾ, ਕੱਲ੍ਹ ਵਾਹਵਾ ਇਕੱਠ ਸੀ ਉੱਥੇ। 2 ਜੂਨ ਨੂੰ ਜਿਹੜਾ ਹੁੰਦਾ ਹੈ ਨਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ, ਜਿਹਨੂੰ ਜਿਹੜਾ ਕੌਮ ਨੇ 20ਵੀਂ ਸਦੀ ਦਾ ਜਿਹੜਾ ਸਭ ਤੋਂ ਵੱਡਾ ਸ਼ਹੀਦ ਦਾ ਖਿਤਾਬ ਦਿੱਤਾ ਹੋਇਆ, ਉੱਥੇ ਉਹਨਾਂ ਦੇ ਕੱਲ੍ਹ ਰੋਡੇ ਪਿੰਡ ਦੇ ਵਿੱਚ ਜਨਮ ਦਿਨ ਮਨਾਇਆ ਗਿਆ ਸੀ। ਵਾਹਵਾ ਇਕੱਠ ਸੀ ਉੱਥੇ ਔਰ ਮੈਂ ਸੁਣ ਰਿਹਾ ਸੀ ਉੱਥੇ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਨੂੰ ਬੜਾ ਭਾਵਪੂਰਤ ਭਾਸ਼ਣ ਸੀ। ਬੜੀਆਂ ਗੱਲਾਂ ਦੱਸੀਆਂ ਵੀ ਕਿਵੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਹਿਤਾ ਸੀ ਕਿ ਭਾਈ ਸਾਹਿਬ ਤੁਸੀਂ ਜਾਓ, ਤੁਸੀਂ ਜਾ ਕੇ ਕੌਮ ਦੀ ਅਗਵਾਈ ਕਰ ਲਓ। ਕਹਿੰਦੇ ਨਹੀਂ, ਜਿਵੇਂ ਦੱਸਿਆ ਗਿਆ ਬੀਬੀ ਸਤਵੰਤ ਕੌਰ ਵੱਲੋਂ। ਔਰ ਜਿਹੜੇ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਛੱਡ ਗਿਆ ਵੀ, ਲੰਘਾਇਆ ਵੀ, ਭਾਈ ਜਿਹੜੇ ਮਰਨ ਨੂੰ ਤਿਆਰ ਨਹੀਂ ਸੀ। ਓਜੇ ਸਿੰਘ ਦੀ ਵੀ ਗੱਲ ਸੁਣਾਈ ਤੇ ਉੱਥੇ ਉਹ ਗਿਆਨੀ ਕੇਵਲ ਸਿੰਘ, ਗਿਆਨੀ ਰਘਵੀਰ ਸਿੰਘ, ਰਘਵੀਰ ਸਿੰਘ ਨੇ ਜਿਹੜੇ ਉੱਥੇ ਵਾਹਵਾ ਤਿੱਖੇ ਲਫ਼ਜ਼ਾਂ 'ਚ ਜਿਹੜੀ ਗੱਲਾਂ ਕੀਤੀਆਂ, ਮੈਨੂੰ ਲੱਗਦਾ ਕਿ ਜਿਹੜੇ ਸਾਬਕਾ ਜਥੇਦਾਰ ਗਿਆਨੀ ਰਘਵੀਰ ਸਿੰਘ ਹੁਣ ਕਾਫੀ ਜਿਹੜਾ ਹੈ ਉਹਨਾਂ ਦੇ ਬੋਲ ਵੀ ਤਿੱਖੇ ਹੋ ਰਹੇ ਨੇ ਔਰ ਉਹਨਾਂ ਨੇ ਇਸ ਪਿੰਡ ਨੂੰ ਵੀ ਨਤਮਸਤਕ ਹੋਈ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਰਗਾ ਬੰਦਾ ਜਿਹੜਾ ਪੈਦਾ ਹੁੰਦਾ। ਬਾਕੀ ਉੱਥੇ ਹੋਰ ਵੀ ਸੀ, ਜਸਵੀਰ ਸਿੰਘ ਰੋਡੇ ਨੇ ਤਾਂ ਬੋਲਣਾ ਹੀ ਸੀ। ਤੇ ਮੈਂ ਤਾਂ ਇਸ ਕਰਕੇ ਤੁਹਾਨੂੰ ਵਿੱਚ ਇਹ ਗੱਲ ਦੱਸਤੀ ਕਿ ਉੱਥੇ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਵੀ ਇਹੀ ਗੱਲ ਚੱਲੀ ਸੀ ਜਿਹੜੀ ਆ ਟਕਰਾਅ ਵਾਲੀ ਸਥਿਤੀ ਹੈ। ਤੇ ਉਹਦੇ 'ਚ ਦੋਨੇ ਉਹਨਾਂ ਦੇ ਸੁਪੁੱਤਰ ਕਹਿੰਦੇ ਕਿ ਭਾਈ ਈਸ਼ਰ ਸਿੰਘ ਨੇ ਵੀ ਕਹਿਤਾ, ਭਾਈ ਇੰਦਰਜੀਤ ਸਿੰਘ ਨੇ, ਇਹਦੀ ਲੋੜ ਨਹੀਂ, ਜੇ ਇਹ ਬੋਲੂਗਾ, ਜੇ ਇਹਨੇ ਸਨਮਾਨ ਦਿੱਤਾ, ਅਸੀਂ ਨਹੀਂ ਲੈਣਾ। ਉਹਨਾਂ ਨੇ ਐਸਜੀਪੀਸੀ ਨੂੰ ਕਿਹਾ, ਅਪੀਲ ਕੀਤੀ ਹੈ ਵੀ ਤੁਸੀਂ ਇਹ ਤੋਂ ਨਾ ਲਓ, ਇਹ ਉਹਨੇ ਕਰਤਾ। ਤੇ ਹੁਣ ਤਾਂ ਫਿਰ ਗੱਲ ਐਸਜੀਪੀਸੀ ਨੂੰ ਸਮਝ ਲੈਣੀ ਚਾਹੀਦੀ ਹੈ। ਲੇਕਿਨ ਜਿੱਥੇ ਹਰਨਾਮ ਸਿੰਘ ਧੁੰਮਾ ਕਹਿ ਰਹੇ ਸੀ, ਉੱਥੇ ਖੜੇ ਨਾਲ ਹਰਜਿੰਦਰ ਸਿੰਘ ਧਾਮੀ, ਨਹੀਂ ਨਹੀਂ ਕੋਈ ਗੱਲ ਨਹੀਂ, ਅਸੀਂ ਠੀਕ ਕਰ ਲਾਂਗੇ। ਉਹ ਬਈ ਅੱਜ 3 ਤਰੀਕ ਹੋ ਗਈ, 6 ਦੀਆਂ ਤਿਆਰੀਆਂ ਨੇ, ਵੱਡੀ ਗਿਣਤੀ 'ਚ ਪੁਲਿਸ ਲਾਤੀ, ਕੁੱਤੇ ਲਾਏ ਹੋਏ ਨੇ। ਮਤਲਬ ਮੈਂ ਤਾਂ ਹੈਰਾਨ ਹੋਇਆ ਪਿਆ ਕਿ ਸਾਡੇ ਇਹ ਕੌਮ ਦਾ ਹਾਲ ਕੀ ਹੈ ਕਿ ਹਰਮੰਦਰ ਸਾਹਿਬ 'ਚ ਆਲੇ ਦੁਆਲੇ ਕੁੱਤਿਆਂ ਰਾਹੀਂ, ਕੁੱਤਿਆਂ ਦੇ ਸਕਾਊਟ ਰਾਹੀਂ ਤਿਆਰੀਆਂ ਹੋ ਰਹੀਆਂ ਨੇ, ਕੋਈ ਐਸੀ ਚੀਜ਼ ਨਾ ਹੋਵੇ, ਕੋਈ ਧਮਾਕਾ ਨਾ ਹੋ ਜਾਏ, ਇਹੋ ਜਿਹਾ ਕੁਝ ਵੀ ਗੁਰੂ ਘਰ 'ਚ ਹਾਲਾਤ ਬਣਾ ਤੇ। ਔਰ ਇੱਕ ਨਵੀਂ ਗੱਲ ਹੋਰ ਕੱਢਤੀ, ਉਹ ਆ ਗਈ ਸਿਮਰਨਜੀਤ ਸਿੰਘ ਮਾਨ ਨੇ, ਉਹ ਪਤਾ ਹੀ ਨਹੀਂ ਲੱਗਦਾ ਵੀ ਕੀ ਕਰੀ ਜਾਂਦੇ ਨੇ। ਉਹ ਕਹਿੰਦੇ ਜੀ ਮੈਂ ਤਾਂ ਗਿਆਨੀ ਕੁਲਦੀਪ ਸਿੰਘ ਦੇ ਨਾਲ ਆ। ਉਹ ਭਾਈ ਜੇ ਤੁਸੀਂ ਕੁਲਦੀਪ ਸਿੰਘ ਦੇ ਨਾਲ ਹੋ, ਧਿਆਨ ਸਿੰਘ ਮੰਡ ਦੇ ਨਾਲ ਕੌਣ ਹੈ? ਫਿਰ ਉਦੋਂ ਤਾਂ ਕਹਿੰਦੇ ਸੀ ਅਸੀਂ ਮਿਤਵਾਦੀ ਜਥੇ ਦੇ ਨਾਲ। ਤੁਸੀਂ ਇੱਕ ਤਾਂ ਦੱਸੋ ਤੁਹਾਡਾ ਹੈ ਕੀ? ਉਹਨਾਂ ਦਾ ਕੁਝ ਨਹੀਂ ਪਤਾ ਲੱਗਦਾ। ਇੱਕ ਪਾਸੇ ਉਹ ਖਾਲਿਸਤਾਨ ਦੀ ਗੱਲ ਕਰਦੇ ਨੇ, ਦੂਜੇ ਪਾਸੇ ਜਿਹੜਾ ਖਾਲਿਸਤਾਨੀ ਦਾ ਵਿਰੋਧ ਕਰਦਾ ਹੈ ਰਾਜ ਮੰਤਰੀ ਰਵਨੀਤ ਬਿੱਟੂ, ਬੇਅੰਤ ਸਿੰਘ ਦਾ ਪੋਤਾ, ਕੱਲ੍ਹ ਉਹਨੇ ਆ ਕੇ ਪੈਰੀਂ ਹੱਥ ਲਾਤਾ ਉੱਥੇ ਲੁਧਿਆਣੇ ਦੀ ਕਚਹਿਰੀ 'ਚ, ਜਿੱਥੇ ਨੋਮੀਨੇਸ਼ਨ ਭਰਨ ਗਏ ਸੀ, ਤੇ ਉੱਥੇ ਕਹਿੰਦੇ ਸਾਡੇ ਤਾਂ ਸੰਬੰਧ ਹੀ ਬਹੁਤ ਵਧੀਆ ਨੇ। ਸਾਰੀ ਦੁਨੀਆ ਨੇ ਦੇਖਿਆ, ਵੀਡੀਓ ਦੇਖੀ ਸਭ ਨੇ ਕਿ ਰਵਨੀਤ ਬਿੱਟੂ ਤੇ ਸਿਮਰਨਜੀਤ ਸਿੰਘ ਮਾਨ ਘਿਓ ਖਿਚੜੀ ਨੇ, ਪੁਰਾਣੇ ਸੰਬੰਧ ਨੇ। ਲੋਕ ਕਹਿੰਦੇ ਨੇ ਕਮਾਲ ਹੈ ਯਾਰ, ਇਹ ਬੰਦੀ ਸਿੰਘਾਂ ਦੇ ਹੱਕ 'ਚ, ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਵਿਰੁੱਧ, ਇਹ ਖਾਲਿਸਤਾਨ ਦੇ ਹੱਕ 'ਚ, ਉਹ ਖਾਲਿਸਤਾਨ ਦੇ ਵਿਰੁੱਧ।
ਉਹ ਤਾਂ ਕਹਿੰਦਾ ਵੀ ਦਾਦਾ ਮੇਰਾ ਸ਼ਹੀਦ ਹੀ ਤਾਂ ਹੋਏ, ਉਹ ਵੀ ਅਮਰ ਸ਼ਹੀਦ ਦੱਸਦਾ ਆਪਦੇ ਦਾਦੇ ਨੂੰ, ਤੇ ਉੱਥੇ ਦੋਨੇ ਇਕੱਠੇ ਨੇ, ਲੋਕ ਲਈ ਜਾਂਦੇ ਨੇ ਬਿਨਾਂ ਮਤਲਬ। ਉਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਵੀ ਇਹਨਾਂ ਦਾ ਸਭ ਜਾਂ ਆਪਸ 'ਚ ਹੀ ਨੇ, ਇੱਕੋ ਜਿਹੇ ਨੇ। ਉਹ ਜਿਵੇਂ ਉਹ ਕਹਿੰਦੇ ਨੇ ਜੱਟ ਜੱਟਾਂ ਦੇ ਭੋਲੂ ਨਰੈਣੇ ਦਾ, ਉਹ ਸਭ ਇਹੋ ਜਿਹੇ ਹੀ ਨੇ। ਉਹ ਮੈਂ ਇੱਕ ਆਰਟੀਕਲ ਲਿਖਿਆ ਸੀ ਕਿਸੇ ਟਾਈਮ, ਜਿਹ 'ਚ ਕਿਹਾ ਸੀ ਵੀ ਇਹ ਜਿਹੜੇ ਪੰਜ ਸੱਤ ਪਰਿਵਾਰ ਨੇ ਨਾ ਪੰਜਾਬ ਤੇ ਰਾਜ ਕਰ ਰਹੇ, ਵੈਸੇ ਸਾਰੇ ਦੇਸ਼ ਦੇ ਵਿੱਚ ਕੁਝ ਪਰਿਵਾਰ ਹੀ ਰਾਜ ਕਰਦੇ। ਤੁਸੀਂ ਬੜੀ ਅਜੀਬ ਕਿਸਮ ਦੀ ਹੈ ਸਾਡੇ ਲੋਕਤੰਤਰ। ਆ ਜੰਮੂ ਕਸ਼ਮੀਰ ਤੋਂ ਸ਼ੁਰੂ ਹੋ ਜਾਓ, ਕਿਹੜਾ ਜੀ? ਆਹੀ ਹੈ, ਅਬਦੁੱਲਾ ਪਰਿਵਾਰ ਹੈ, ਮੁਫਤੀ ਪਰਿਵਾਰ ਹੈ, ਦੱਸੋ ਕਿਹੜਾ ਤੀਜਾ ਨਿਕਲਦਾ ਇਹਦੇ ਚੋਂ? ਪੰਜਾਬ 'ਚ ਵੀ ਆ ਫੁਲਕੀਆ ਅਮਰਿੰਦਰ ਹੋਰੀਂ ਨੇ, ਤੇ ਜਾਂ ਆ ਢਿੱਲੋਂ ਨੇ ਬਾਦਲ ਹੋਰੀਂ, ਜਾਂ ਉਦੋਂ ਬਰਾੜ ਹਰਚੰਦ ਸਿੰਘ ਬਰਾੜਾ ਦਾ ਪਰਿਵਾਰ ਹੈ, ਜਾਂ ਕੈਰੋਂ ਇੱਕ ਅੱਧਾ ਹੋਰ, ਇਹ ਆਪਸ 'ਚ ਹੀ ਫਿਰ ਇਹਨਾਂ ਦੇ ਰਿਸ਼ਤੇਦਾਰੀਆਂ ਨੇ ਸਭ ਦੀਆਂ, ਸਭ ਦੀਆਂ ਰਿਸ਼ਤੇਦਾਰੀਆਂ। ਤੋ ਇਹਦਾ ਮਤਲਬ ਕਿ ਲੋਕ ਐਂ ਤੁਸੀਂ ਅੱਗੇ ਯੂਪੀ, ਬਿਹਾਰ ਇੱਥੇ ਚਲੇ ਜਾਓ, ਹਰਿਆਣਾ ਆਪਣੇ ਗੁਆਂਢ 'ਚ, ਉੱਥੇ ਕੀ ਹੈ? ਉੱਥੇ ਵੀ ਹੈ ਕੋਈ ਬੰਸੀ ਲਾਲ ਹੈ, ਭਜਨ ਲਾਲ ਹੈ, ਇਹ ਹੁੱਡਾ ਹੈ, ਤੇ ਆਹ ਨਵਾਂ ਬਸ ਖੱਟਰ ਹੀ ਆਇਆ ਸੀ ਉੱਥੋਂ, ਤਾਂ ਜਿਵੇਂ ਹੁਣ ਮਾਨ ਨਵਾਂ ਉੱਠਿਆ ਪੰਜਾਬ 'ਚ। ਤੋ ਖੈਰ, ਜਿਹੜੀ ਆਪਾਂ ਗੱਲ ਤਾਂ ਉਹ ਕਰ ਰਹੇ ਸੀ, ਹੁਣ ਇਹ ਸਾਰੇ ਦੇ ਹਾਲਾਤ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੀ ਗੱਲ ਛੱਡਿਓ, ਆਪਾਂ ਸਿਮਰਨਜੀਤ ਸਿੰਘ ਮਾਨ ਦੀ ਗੱਲ, ਤੇ ਆਪਾਂ ਗੱਲ ਕਰੀਏ ਧਾਮੀ ਦੀ। ਧਾਮੀ ਜਿਹੜਾ ਹੈ ਉਹ ਕੱਲ੍ਹ ਕਹਿੰਦਾ ਜੀ ਅਸੀਂ ਫਿਰ ਕਦੋਂ ਕਰ ਲਓਗੇ ਤੁਸੀਂ? ਟਕਰਾਅ ਤਾਂ ਹੁਣ ਬਣ ਰਿਹਾ, ਹਾਲਾਤ ਹੁਣ ਐਸੇ ਬਣੇ ਹੋਏ ਨੇ ਔਰ ਬਣਾਏ ਵੀ ਤੁਸੀਂ ਹੋਏ ਨੇ। ਤਾਂ ਤੁਹਾਡੇ ਲੋੜ ਨਹੀਂ ਸੀ, ਜੇ ਤੁਸੀਂ ਜਥੇਦਾਰਾਂ ਨੂੰ ਇਸ ਤਰੀਕੇ ਨਾਲ ਨਾ ਲਾਹੁੰਦੇ ਤੇ ਇਹ ਨਹੀਂ ਹੋਣਾ ਸੀ। ਤੇ ਜਿਹੜੇ ਬੰਦੇ ਦੀ ਸਿਆਸਤ ਤੁਸੀਂ ਕਰ ਰਹੇ ਹੋ, ਉਹਨੂੰ ਤਾਂ ਹੁਣ ਦੂਜੀ ਵਾਰ ਤਲਬ ਕਰਤਾ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਤੋਂ, ਔਰ 2 ਦਸੰਬਰ ਦੇ ਹੁਕਮਨਾਮੇ ਤੁਸੀਂ ਲਾਗੂ ਨਹੀਂ ਕੀਤੇ। ਟਕਰਾਅ ਤਾਂ ਆਪ ਹੀ ਬਣਿਆ ਹੋਇਆ, ਪੰਜ ਮੈਂਬਰੀ ਕਮੇਟੀ ਉੱਥੇ ਹੈ। ਮਤਲਬ ਹਰ ਚੀਜ਼ 'ਚ ਕਿੰਨੀ ਵੰਡੀਆਂ ਪਾਤੀਆਂ ਕੌਮ 'ਚ, ਤੇ ਉਹਦੇ 'ਚ ਕਿਵੇਂ ਅਸੀਂ ਮੰਨ ਲਈਏ ਵੀ ਐਸਜੀਪੀਸੀ ਦੀ ਭੂਮਿਕਾ ਠੀਕ ਰਹੀ ਤੇ ਜਾਂ ਹੁਣ ਤੁਸੀਂ ਠੀਕ ਕਰ ਲਓਗੇ? ਤੇ ਨਹੀਂ ਹੋਣਾ ਚਾਹੀਦਾ। ਤਾਂ ਇਸ ਤਰ੍ਹਾਂ ਦੇ ਟਕਰਾਅ ਦੇ ਵਿੱਚ ਜਿਹੜੀ ਸਥਿਤੀ ਬਣੀ ਹੋਈ ਹੈ ਤੇ ਉਹ ਕਿਵੇਂ ਉਹ ਡਿਫਿਊਜ਼ ਹੁੰਦੀ ਹੈ, ਇਹ ਸਮਾਂ ਦੱਸੂਗਾ। ਔਰ ਦੂਜੇ ਪਾਸੇ ਇਹ ਵੀ ਹੈ ਕਿ ਹਰਨਾਮ ਸਿੰਘ ਧੁੰਮਾ, ਮੈਂ ਪਹਿਲੇ ਕਹਿ ਚੁੱਕਿਆ ਕਿ ਪਤਾ ਨਹੀਂ ਇਸ ਹਮਾਮ 'ਚ ਕੀ ਕੁਛ ਚੱਲ ਰਿਹਾ ਹੈ। ਉਹਨਾਂ ਦੇ ਕਿਹੜਾ ਘੱਟ ਲੱਗਦੇ ਨੇ? ਜੇ ਘੱਲੂਘਾਰਾ ਜਿਹੜਾ ਹਫ਼ਤਾ ਮਨਾ ਰਹੇ ਆ, ਇਹਦੇ 'ਚ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਮਦਮੀ ਟਕਸਾਲ ਦੀਆਂ, 90% ਤੋਂ ਵੱਧ ਸਿੰਘ ਸ਼ਹੀਦ ਹੋਏ ਦਮਦਮੀ ਟਕਸਾਲ ਦੇ। ਤੇ ਦਮਦਮੀ ਟਕਸਾਲ ਦਾ ਜਿਹੜਾ ਹੈ ਇਹ ਦਿਨ ਉੱਥੇ, ਲੇਕਿਨ ਉਹਨਾਂ ਦਾ ਜਿਹੜਾ ਜਥੇਦਾਰ ਹੈ ਹੁਣ, ਉਹ ਜਥੇਦਾਰ ਜਿਹੜਾ ਹੁਣ ਮੁਖੀ ਹੈ, ਉਹ ਤੇ ਜੇ ਇਸ ਤਰ੍ਹਾਂ ਦੇ ਬੁਲਾਉਣ ਲੱਗਣਗੇ ਜੀ, ਇਹ ਤਾਂ ਉੱਥੇ ਚਲਿਆ ਜਾਂਦਾ ਜੀ, ਇਹ ਤਾਂ ਨਾਗਪੁਰ ਚਲਿਆ ਜਾਂਦਾ, ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕੀਤੀ ਜੀ, ਇਹ ਤਾਂ ਕੁੰਭ ਤੇ ਨਹਾਉਣ ਚਲਿਆ ਗਿਆ ਜੀ। ਉਹ ਹੁਣ ਗੱਲ ਤਾਂ ਫਿਰ ਅੱਜ ਤਾਂ ਮੀਡੀਆ ਦਾ ਯੁੱਗ ਹੈ ਤੇ ਉਹਦੇ 'ਚ ਤਾਂ ਫਿਰ ਗੱਲਾਂ ਤਾਂ ਹੋਣੀਆਂ ਨੇ, ਤੇ ਉਹ ਵੀ ਚੱਲਦੀਆਂ ਨੇ, ਨਾਲ ਨਾਲ ਉਹ ਵੀ ਚੱਲਦੀਆਂ ਨੇ। ਲੇਕਿਨ ਤਰਕ ਹੈਗਾ, ਤਰਕ ਹੈਗਾ ਇਹਦੇ 'ਚ। ਇਸ ਵਾਰ ਹਰਨਾਮ ਸਿੰਘ ਖਾਲਸਾ ਹੋਰਾਂ ਕੋਲ ਤਰਕ ਹੈ। ਉਹ ਵੈਸੇ ਵੀ ਨਾਰਾਜ਼ ਨੇ ਕੁਲਦੀਪ ਸਿੰਘ ਗੜਗੱਜ ਦੇ ਖਿਲਾਫ। ਉਹਨੇ ਗੜਗੱਜ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਇੱਧਰ ਲਿਆਤਾ। ਜਾਣੀ ਬਿਲਕੁਲ ਲੜਾਈ ਇਹ ਸਮਝ ਨਹੀਂ ਆਉਂਦੀ ਕਿਹਨੂੰ ਮੰਨੇ ਕੌਮ। ਵੈਸੇ ਤਾਂ ਪੰਜਾਬ ਕੋਲ ਹੀ ਕੋਈ ਲੀਡਰ ਨਹੀਂ, ਸਿੱਖ ਕੌਮ ਕੋਲ ਵੀ ਕੋਈ ਸਰਬ ਪ੍ਰਵਾਨਿਤ ਲੀਡਰ ਨਹੀਂ ਹੈ ਹੁਣ। ਦੱਸੋ ਕਿਹੜਾ ਜਿਹਨੂੰ ਸਾਰੇ ਸੁਣ ਲੈਣ ਜਿਹਦੀ ਗੱਲ, ਸਭ ਤੇ ਕੋਈ ਨਾ ਕੋਈ ਜਿਹੜਾ ਆਂਚ ਆਉਂਦੀ ਹੈ। ਤੇ ਇਸੇ ਤਰੀਕੇ ਵੈਸੇ ਤਾਂ ਪੰਜਾਬ ਕੋਲ ਵੀ ਕੋਈ ਨਹੀਂ। ਜਾਣੀ ਜੇ ਪੰਜਾਬ ਨੂੰ ਮੰਨੀਏ ਲੀਡਰਲੈਸ ਆ ਤਾਂ ਲੀਡਰਲੈਸ ਆ ਪੰਜਾਬ ਅੱਜ। ਪੰਜਾਬ ਦੇ ਕੋਲ ਉਸ ਤਰ੍ਹਾਂ ਦਾ ਜਿਹੜਾ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦਾ ਹੋਵੇ, ਕੋਈ ਲੀਡਰ ਨਹੀਂ। ਇਹਨਾਂ ਦਿਨਾਂ 'ਚ ਤਾਂ ਆਮ ਆਦਮੀ ਪਾਰਟੀ ਦੇ ਆਪ ਹੀ ਉਹਨਾਂ ਦੇ ਬੰਦੇ ਨਾਅਰੇ ਲਾਉਣ ਲੱਗ ਗਏ ਕਿ ਦਿੱਲੀ ਵਾਲਿਆਂ ਤੋਂ ਪੰਜਾਬ ਨੂੰ ਬਚਾਓ, ਔਰ ਜਿਹੜਾ ਹੈ ਯੁੱਧ ਦਿੱਲੀ ਵਾਲਿਆਂ ਵਿਰੁੱਧ ਸ਼ੁਰੂ ਕਰ ਲਿਆ। ਤਾਂ ਇਹ ਜਿਹੜਾ ਕੁਛ ਚੱਲ ਰਿਹਾ ਹੈ, ਇਹਨੂੰ ਸਮਝਣ ਦੀ ਜਿਹੜੀ ਹੈ ਉਹ ਸੱਚਮੁੱਚ ਹੀ ਬਹੁਤ ਲੋੜ ਹੈ, ਜਿਸ ਤਰੀਕੇ ਨਾਲ ਸਾਰੀ ਸਿਆਸਤ ਇਹ ਆਪਾਂ ਦੇਖ ਰਹੇ ਹਾਂ। ਖੈਰ, ਕਿਉਂਕਿ ਹੁਣ 6 ਜੂਨ ਨੂੰ ਅਰਦਾਸ ਹੋਣੀ ਹੈ ਔਰ ਉਹਦੇ 'ਚ ਕੀ ਗਿਆਨੀ ਕੁਲਦੀਪ ਸਿੰਘ ਹੀ ਭਾਸ਼ਣ ਦੇਣਗੇ ਜਾਂ ਕੌਮ ਦੇ ਨਾਮ ਸੰਦੇਸ਼ ਦੇਣਗੇ ਜਾਂ ਕੋਈ ਇਸ ਤਰ੍ਹਾਂ ਦਾ ਬਾਇਆ ਮੀਡੀਆ ਲੱਭਿਆ ਜਾਊਗਾ। ਚਲੋ ਹੈੱਡ ਗ੍ਰੰਥੀ, ਜੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਫਿਰ ਗਿਆਨੀ ਰਘਬੀਰ ਸਿੰਘ ਨੇ, ਫਿਰ ਉਹ ਪੁਰਾਣੇ ਜਥੇਦਾਰ ਨੇ, ਫਿਰ ਇਹਨਾਂ ਤੇ ਪ੍ਰੋਬਲਮ ਹੈ। ਇਹ ਉਹਨਾਂ ਨੂੰ ਅਯੋਗ ਦੱਸਦੇ ਨੇ, ਇਹ ਕਹਿੰਦੇ ਨੇ ਅਯੋਗ ਇਸ ਕਰਕੇ ਹਟਾਇਆ ਸੀ। ਤਾਂ ਇਸੇ ਕਰਕੇ ਮੈਂ ਇਹ ਸਮਝਦਾ ਕਿ ਇਹਦੇ 'ਚ ਬਹੁਤ ਜ਼ਿਆਦਾ ਜ਼ਿੰਮੇਵਾਰੀ ਇਹ ਜੋੜੀ ਦੀ ਹੈ, ਸੁਖਬੀਰ ਸਿੰਘ ਬਾਦਲ ਤੇ ਹਰਜਿੰਦਰ ਸਿੰਘ ਧਾਮੀ ਦੀ ਹੈ। ਇਹ ਸਾਰਾ ਕੁਝ ਜਿਹੜੇ ਹਾਲਾਤ 'ਚ ਸਿੱਖ ਕੌਮ ਪਹੁੰਚੀ ਹੈ, ਆਪਾਂ ਹੁਣ ਅਰਦਾਸ ਹੀ ਕਰੀਏ। ਮੈਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ, ਅਰਦਾਸ ਹੀ ਕਰਨੀ ਹੈ ਕਿ ਭਾਈ ਇਹ ਸਾਰਾ ਕੁਝ ਠੀਕ ਠਾਕ ਨਿਕਲ ਜੇ। ਆਪਾਂ ਰਲ ਕੇ ਅਰਦਾਸ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।